ਮੈਂ ਟ੍ਰੇਨ ਹਾਦਸੇ ਦੇ ਜ਼ਖਮੀਆਂ ਨੂੰ ਮਿਲਿਆ, ਉਹਨਾਂ ਨੂੰ ਚੰਗੀਆਂ ਮੈਡੀਕਲ ਸਹੂਲਤਾਂ ਮਿਲ ਰਹੀਆਂ ਨੇ। ਹਾਦਸੇ 'ਚ ਮ੍ਰਿਤਕ ਪਰਿਵਾਰਾਂ ਨਾਲ ਸੰਵੇਦਨਾ ਜ਼ਾਹਰ ਕਰਦਾ। ਇਹ ਗੱਲ ਟੁਆਏ ਟ੍ਰੇਨ ਹਾਦਸੇ ਦੇ ਜ਼ਖਮੀਆਂ ਨੂੰ ਚੰਡੀਗੜ੍ਹ 'ਚ ਮਿਲਣ ਪੁੱਜੇ ਬ੍ਰਿਟਿਸ਼ ਹਾਈ ਕਮਿਸ਼ਨਰ ਸਰ ਜੇਮਸ ਬੇਵਨ ਨੇ ਕਹੀ। ਇਸ ਹਾਦਸੇ 'ਚ ਦੋ ਬ੍ਰਿਟਿਸ਼ ਮਹਿਲਾਵਾਂ ਦੀ ਮੌਤ ਵੀ ਹੋਈ ਹੈ ਤੇ ਕਈ ਸੈਲਾਨੀ ਜ਼ਖਮੀ ਨੇ। ਉਹਨਾਂ ਕਿਹਾ ਕਿ ਜਿਹੜੇ ਸੈਲਾਨੀ ਭਾਰਤ ਰਹਿਣਾ ਚਾਹੁੰਦੇ ਨੇ, ਉਹ ਰਹਿ ਸਕਦੇ ਨੇ ਤੇ ਜਿਹੜੇ ਵਾਪਸ ਜਾਣਾ ਚਾਹੁੰਦੇ ਨੇ, ਉਹ ਵਾਪਸ ਜਾ ਸਕਦੇ ਨੇ। ਜ਼ਖਮੀਆਂ ਨੂੰ ਮਿਲ ਰਹੀਆਂ ਮੈਡੀਕਲ ਸੇਵਾਵਾਂ ਤੇ ਡਾਕਟਰਾਂ ਦਾ ਧੰਨਵਾਦ ਕੀਤਾ।
I went uh, straight to the hospital. I want to praise the Indian authorities for their response to this tragic accident, uh, to the medical staff treating uh, several British nationals who were involved, uh, to thank them uh, for uh, a first-class uh, effort to support and help.
ਬੀਤੇ ਦਿਨ ਕਾਲਕਾ ਤੋਂ ਸ਼ਿਮਲਾ ਜਾ ਰਹੀ ਟੁਆਏ ਟ੍ਰੇਨ ਪਰਵਾਣੂ ਨੇੜੇ ਹਾਦਸਾਗ੍ਰਸਤ ਹੋ ਗਈ ਸੀ। ਹਾਦਸੇ 'ਚ ਛੇ ਹੋਰ ਜ਼ਖਮੀ ਹੋਏ ਨੇ, ਜਿਨ੍ਹਾਂ 'ਚ ਦੋ ਗੰਭੀਰ ਸੱਟਾਂ ਲੱਗੀਆਂ ਨੇ। ਉਨਤਾਲੀ ਬ੍ਰਿਟਿਸ਼ ਨਾਗਰਿਕਾਂ ਨੇ ਸ਼ਿਮਲਾ ਜਾਣ ਲਈ ਟ੍ਰੇਨ ਨੂੰ ਬੁੱਕ ਕਰਵਾਇਆ ਸੀ। ਜ਼ਿਕਰਯੋਗ ਹੈ ਕਿ ਟੁਆਏ ਟ੍ਰੇਨ ਅੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਦੀ ਹੈ।